ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ ਤੇ ਲੈ ਕੇ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼। ਅੱਜ ਗੱਲ ਉਸ ਮੁੱਦੇ ਦੀ ਹੋਵੇਗੀ ਜਿਸ ਨਾਲ ਤੁਹਾਡਾ ਵੀ ਰੂਟੀਨ ਦੇ ਵਿੱਚ ਵਾਹ ਪੈਂਦਾ ਹੈ। ਜਦੋਂ ਤੁਸੀਂ ਲਾਲ ਬੱਤੀ ਹੋਣ ਤੇ ਚੌਕ ਤੇ ਰੁਕਦੇ ਹੋਵੋਗੇ ਤਾਂ ਤੁਹਾਨੂੰ ਵੀ ਭੀਖ ਮੰਗਦੇ ਬੱਚੇ ਤੇ ਮਹਿਲਾਵਾਂ ਨਜ਼ਰ ਆਉਂਦੀਆਂ ਹੋਣਗੀਆਂ। ਜਦੋਂ ਕੋਈ ਤੁਹਾਡੀ ਕਾਰ ਤੇ ਵਾਰ-ਵਾਰ ਹੱਥ ਮਾਰਦਾ ਹੈ ਤਾਂ ਤੁਹਾਨੂੰ ਵੀ ਬੁਰਾ ਲੱਗਦਾ ਹੋਵੇਗਾ। ਜਦੋਂ ਛੋਟੇ-ਛੋਟੇ ਬੱਚਿਆਂ ਨੂੰ ਭੀਖ ਮੰਗਦੇ ਵੇਖਦੇ ਹੋ ਤਾਂ ਤੁਹਾਨੂੰ ਤਰਸ ਵੀ ਆਉਂਦਾ ਹੋਵੇਗਾ। ਤੁਹਾਡੇ ਮਨ ਦੇ ਵਿੱਚ ਕਈ ਸਵਾਲ ਵੀ ਉੱਠਦੇ ਹੋਣਗੇ ਕਿ ਆਖਿਰ ਮਾਸੂਮ ਕਿਉਂ ਭੀਖ ਮੰਗਣ ਦੇ ਲਈ ਮਜਬੂਰ ਹੋ ਰਹੇ ਨੇ। ਤੇ ਅੱਜ ਗੱਲ ਭਿਖਾਰੀਆਂ ਵਾਲੇ ਮੁੱਦੇ ਦੀ ਹੋਵੇਗੀ, ਖਾਸ ਕਰਕੇ ਉਹਨਾਂ ਬੱਚਿਆਂ ਦੀ ਜਿਨ੍ਹਾਂ ਨੂੰ ਭੀਖ ਮੰਗਣ ਦੇ ਲਈ ਜ਼ਰੀਆ ਬਣਾਇਆ ਜਾਂਦਾ ਹੈ, ਜਿਸ ਨੂੰ ਲੈ ਕੇ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼ ਲੈ ਕੇ ਭਿਖਾਰੀਆਂ ਨੂੰ Red Signal. Punjab ਦੇ ਵਿੱਚ ਭਿਖਾਰੀਆਂ ਦੇ ਖਿਲਾਫ ਵੱਡੇ ਐਕਸ਼ਨ ਦਾ ਆਗਾਜ਼ ਹੋ ਚੁੱਕਾ ਹੈ। ਪੰਜਾਬ ਸਰਕਾਰ ਦੇ ਹੁਕਮਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਭੀਖ ਮੰਗ ਰਹੇ ਬੱਚਿਆਂ ਤੇ ਹੋਰਨਾਂ ਭਿਖਾਰੀਆਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ ਤੇ ਇਸ ਆਪਰੇਸ਼ਨ ਨੂੰ ਨਾਮ ਦਿੱਤਾ ਗਿਆ ਹੈ ਜੀਵਨ ਜੋਤ ਦੋ। ਜਿਸ ਚੌਂਕ ਤੇ ਵੀ ਕੋਈ ਭਿਖਾਰੀ ਨਜ਼ਰ ਆਉਂਦਾ ਹੈ ਤਾਂ ਉੱਥੇ ਪ੍ਰਸ਼ਾਸਨ ਦੀ ਟੀਮ ਪਹੁੰਚਦੀ ਹੈ, ਬੱਚਿਆਂ ਨੂੰ ਰੈਸਕਿਊ ਕੀਤਾ ਜਾਂਦਾ ਹੈ ਤੇ ਫਿਰ ਅਗਲੀ ਪ੍ਰਕਿਰਿਆ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤੇ ਕੋਈ ਆਪਣੀ ਪਹਿਚਾਣ ਨਾ ਦੱਸ ਸਕਿਆ ਤਾਂ ਉਸ ਦਾ DNA test ਵੀ ਕਰਵਾਇਆ ਜਾਵੇਗਾ। ਹੁਣ ਨਹੀਂ ਦਿਖਣਗੇ ਭਿਖਾਰੀ, Punjab ਹੋਵੇਗਾ ਭਿਖਾਰੀ ਮੁਕਤ। ਭਿਖਾਰੀਆਂ ਦੇ ਖਿਲਾਫ ਵੱਡਾ ਐਕਸ਼ਨ, ਬੱਚਿਆਂ ਦੀ ਤਸਕਰੀ ਤੇ ਸ਼ਿਕੰਜਾ, ਅਸਲ ਮਾਪਿਆਂ ਦੀ ਹੋਵੇਗੀ ਭਾਲ, ਲੋੜ ਪੈਣ ਤੇ ਹੋਵੇਗਾ D N A test. Operation Jeevan Jot ਜਾਰੀ ਹੈ। ਤੁਸੀਂ ਅਕਸਰ ਆਪਣੀਆਂ ਨਜ਼ਰਾਂ ਦੇ ਨਾਲ ਵੇਖਿਆ ਹੋਵੇਗਾ ਕਿ Punjab ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਚੌਕਾਂ ਤੇ ਭਿਖਾਰੀ ਨਜ਼ਰ ਆਉਂਦੇ ਨੇ। ਜਿਵੇਂ ਕਿਸੇ ਚੌਂਕ ਤੇ ਕਾਰ ਆ ਕੇ ਰੁਕਦੀ ਹੈ ਜਾਂ ਤੁਸੀਂ ਕਿਸੇ ਦੁਕਾਨ ਤੋਂ ਕੁਝ ਖਰੀਦ ਕੇ ਬਾਹਰ ਨਿਕਲਦੇ ਹੋ ਤਾਂ ਇਹ ਭਿਖਾਰੀ ਤੇਜ਼ੀ ਦੇ ਨਾਲ ਅੱਗੇ ਵਧਦੇ ਨੇ ਤੇ ਭੀਖ ਦੀ ਮੰਗ ਕਰਦੇ ਨੇ, ਜਿਸ ਵਾਸਤੇ ਸਹਾਰਾ ਲਿਆ ਜਾਂਦਾ ਹੈ ਮਾਸੂਮ ਬੱਚਿਆਂ ਦਾ। ਮਹਿਲਾਵਾਂ ਛੋਟੇ ਬੱਚਿਆਂ ਨੂੰ ਅੱਗੇ ਕਰਦੀਆਂ ਨੇ ਤਾਂ ਜੋ ਕਿ ਤਰਸ ਦੇ ਆਧਾਰ ਤੇ ਬੱਚਿਆਂ ਨੂੰ ਦਸ ਵੀਹ ਰੁਪਏ ਦੇ ਦੇਵੇ। ਅਜਿਹੀਆਂ ਤਸਵੀਰਾਂ ਕਰੀਬ ਹਰ ਸ਼ਹਿਰ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ, ਪਰ ਹੁਣ ਅਜਿਹਾ ਨਹੀਂ ਹੋਵੇਗਾ ਕਿਉਂਕਿ Punjab ਸਰਕਾਰ ਇਸ ਨੂੰ ਲੈ ਕੇ ਸਖਤ ਨਜ਼ਰ ਆ ਰਹੀ ਹੈ। ਆਪਰੇਸ਼ਨ ਜੀਵਨ ਜੋਤ ਚਲਾਇਆ ਜਾ ਰਿਹਾ ਹੈ ਤੇ ਸਰਕਾਰ ਦੇ ਸਖਤ ਆਦੇਸ਼ਾਂ ਤੇ ਐਕਸ਼ਨ ਵੀ ਸ਼ੁਰੂ ਹੋ ਗਿਆ ਹੈ। ਮਕਸਦ ਹੈ Punjab ਨੂੰ ਭਿਖਾਰੀ ਮੁਕਤ ਕਰਨਾ। ਜਿਹੜੇ ਭਿਖਾਰੀ ਆਪਣੀ ਪਹਿਚਾਣ ਨਹੀਂ ਦੱਸ ਪਾਉਂਦੇ ਉਹਨਾਂ ਦਾ D N A test ਕਰਵਾਉਣਾ, ਬੱਚਿਆਂ ਦੀ ਤਸਕਰੀ ਤੇ ਲਗਾਮ ਕੱਸਣਾ।
ਤਾਂ ਇਸ ਐਕਸ਼ਨ ਦੀ ਸ਼ੁਰੂਆਤ ਅੰਮ੍ਰਿਤਸਰ ਤੋਂ ਹੋਈ, ਜਦੋਂ ਇੱਕ ਮਹਿਲਾ ਬੱਚਿਆਂ ਨੂੰ ਅੱਗੇ ਕਰਕੇ ਭੀਖ ਮੰਗ ਰਹੀ ਸੀ ਤਾਂ ਫਿਰ ਪੁਲਿਸ ਨੇ ਮਹਿਲਾ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ। ਇਸ ਦੇ ਬਾਅਦ ਅੰਮ੍ਰਿਤਸਰ ਦੇ ਵਿੱਚ ਵੱਡੇ ਪੱਧਰ ਤੇ ਐਕਸ਼ਨ ਨਜ਼ਰ ਆਇਆ, ਜਿੱਥੇ ਸੜਕਾਂ ਤੇ ਭੀਖ ਮੰਗ ਰਹੇ ਬੱਚਿਆਂ ਨੂੰ ਰੈਸਕਿਊ ਕਰਕੇ ਬੱਸਾਂ ਦੇ ਵਿੱਚ ਲਿਜਾਇਆ ਗਿਆ ਤੇ ਅਗਲੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਉਧਰ ਸਮਾਜ ਸੇਵੀਆਂ ਨੇ ਭੀਖ ਮੰਗਣ ਨੂੰ ਅੰਮ੍ਰਿਤਸਰ ਦੇ ਵਿੱਚ ਵੱਡੀ ਪਰੇਸ਼ਾਨੀ ਦੱਸਿਆ ਤੇ ਇਸ ਐਕਸ਼ਨ ਦਾ ਸਵਾਗਤ ਕੀਤਾ।
ਸਵਾਲ ਇਹ ਹੈ ਕਿ ਦੇਸ਼ ਦੇ ਵਿੱਚ ਹਰ ਸਾਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਦੇ ਬੱਚੇ ਗਾਇਬ ਹੁੰਦੇ ਨੇ, ਪਰ ਬਾਅਦ ਦੇ ਵਿੱਚ ਜਦੋਂ ਇਸ ਤਰੀਕੇ ਦੇ ਨਾਲ ਸੜਕਾਂ ਤੇ ਜਿਹੜੇ ਭੀਖ ਮੰਗਣ ਵਾਲੇ ਲੋਕ ਨੇ ਛੋਟੇ-ਛੋਟੇ ਬੱਚਿਆਂ ਦੇ ਨਾਲ ਨਜ਼ਰ ਆਉਂਦੇ ਨੇ, ਤਾਂ ਇੱਕ ਸ਼ੱਕ ਦੀ ਸੂਈ ਜ਼ਰੂਰ ਇਹਨਾਂ ਤੇ ਜਾਂਦੀ ਹੈ ਕਿ ਕੀ ਇਹ ਬੱਚੇ ਇਹਨਾਂ ਦੇ ਹੀ ਨੇ ਜਿਨ੍ਹਾਂ ਦੇ ਕੋਲੋਂ ਭੀਖ ਮੰਗਵਾਈ ਜਾ ਰਹੀ ਹੈ। ਤਾਂ ਹੁਣ ਇਸ ਕਰਕੇ ਸਰਕਾਰ ਨੇ ਉਹਨਾਂ ਦਾ ਡੀਐਸ DNA test ਜਿਹੜਾ ਉਹ ਕਰਵਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ। ਤਾਂ ਅੱਜ ਜੋ ਹੈ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਨੇੜੇ ਇਹ ਤੁਸੀਂ ਦੇਖੋ ਕਿ ਕੁਝ ਜਿਹੜੇ ਭੀਖ ਮੰਗਣ ਵਾਲੇ ਲੋਕ ਨੇ ਉਹਨਾਂ ਨੂੰ ਉੱਥੋਂ ਕਾਬੂ ਕੀਤਾ ਗਿਆ। ਇਹਨਾਂ ਦੇ ਕੋਲ ਛੋਟੇ-ਛੋਟੇ ਬੱਚੇ ਵੀ ਨੇ। ਹੁਣ ਜਾਂਚ ਕੀਤੀ ਜਾਏਗੀ ਕਿ ਕੀ ਇਹ ਬੱਚੇ ਇਹਨਾਂ ਦੇ ਨੇ ਜਾਂ ਬੱਚਾ ਕਿਸੇ ਹੋਰ ਦਾ ਹੈ।
ਬਾਲ ਭਲਾਈ ਕਮੇਟੀ ਵਿੱਚ ਅਸੀਂ ਲੈ ਕੇ
ਤਾਂ ਸਰਕਾਰ ਦੇ ਸਖਤ ਆਦੇਸ਼ਾਂ ਦਾ ਅਸਰ ਮੋਹਾਲੀ ਤੱਕ ਵੀ ਪਹੁੰਚਿਆ, ਜਿੱਥੇ ਪ੍ਰਸ਼ਾਸਨ ਦੀ ਟੀਮ ਐਕਸ਼ਨ ਦੇ ਵਿੱਚ ਨਜ਼ਰ ਆਈ ਤੇ ਸੜਕਾਂ ਤੇ ਭੀਖ ਮੰਗਣ ਵਾਲਿਆਂ ਨੂੰ ਰੈਸਕਿਊ ਕੀਤਾ ਗਿਆ। ਇਸ ਦੌਰਾਨ ਖੂਬ ਹੰਗਾਮਾ ਵੀ ਹੋਇਆ। ਭਿਖਾਰੀਆਂ ਨੂੰ ਕਾਬੂ ਕਰਨ ਦੇ ਲਈ ਕਾਫੀ ਮੁਸ਼ੱਕਤ ਵੀ ਕਰਨੀ ਪਈ।
ਕਮੇਟੀ, ਬਾਲ ਭਲਾਈ ਕਮੇਟੀ ਵਿੱਚ ਅਸੀਂ ਲੈ ਕੇ ਜਾਵਾਂਗੇ।
ਓਕੇ।
ਉਸ ਤੋਂ ਬਾਅਦ ਕੀ ਹੋਏਗਾ ਜੀ ਇਹਨੂੰ ਜਦ ਫੜਿਆ ਗਿਆ ਇਹਨੇ?
ਪ੍ਰੋਜੈਕਟ ਜੀਵਨ ਜੋਤ ਦੇ ਉਸ ਨੂੰ ਲੈ ਕੇ ਸਰਕਾਰ ਦਾ ਇੱਕ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਸਰਕਾਰ ਦੇ ਪ੍ਰਸ਼ਾਸਨ ਦੇ EMPLOYEES ਹੈ ਉਹਨਾਂ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ। ਜਿੰਨੇ ਵੀ ਜਿਹੜੇ ਰੋਡ ਤੇ ਬੈਗਰਸ ਘੁੰਮ ਰਹੇ ਨੇ ਉਹਨਾਂ ਨੂੰ ਹੁਣ ਲੈ ਕੇ ਜਾਂਦੇ ਹੋਏ ਪ੍ਰਸ਼ਾਸਨ ਦੀ ਟੀਮ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਏਅਰਪੋਰਟ ਰੋਡ ਦੀ ਇਹ ਤਸਵੀਰਾਂ ਨੇ, ਜਿੱਥੇ ਇਹਨਾਂ ਨੂੰ ਲੈ ਕੇ ਹੁਣ ਜਾਂਦੀ ਹੋਈ ਟੀਮਾਂ ਨੂੰ। ਲੇਕਿਨ ਇਹ ਇੱਥੇ ਕਾਫੀ ਜ਼ਿਆਦਾ ਇੱਥੇ ਆਪਸ 'ਚ ਬਹਿਸਬਾਜ਼ੀ ਕਰਦੇ ਹੋਏ, ਹਾਲਾਂਕਿ ਇਹ ਸਾਫ਼ ਤੌਰ ਤੇ ਮਨਾ ਕਰਦੇ ਨਜ਼ਰ ਆ ਰਹੇ ਨੇ, ਇਹ ਇੱਥੋਂ ਨਹੀਂ ਜਾਂਦੇ ਨਜ਼ਰ ਆ ਰਹੇ।
ਤਾਂ ਡਿਪਟੀ ਕਮਿਸ਼ਨਰ ਨੇ ਅਧਿਕਾਰੀਆਂ ਨੂੰ ਕਾਰਵਾਈ ਦੇ ਨਿਰਦੇਸ਼ ਦਿੱਤੇ ਨੇ ਤਾਂ ਜੋ ਇਸ ਦੇ ਪਿੱਛੇ ਚੱਲ ਰਹੇ ਨੈਕਸਸ ਦਾ ਖੁਲਾਸਾ ਹੋ ਸਕੇ।
ਅੱਜ ਆਲਰੇਡੀ ਆਪਣੇ ਜ਼ਿਲ੍ਹਾ ਪ੍ਰੋਗਰਾਮ ਆਫੀਸਰ ਨੂੰ ਇਸ ਦੇ ਬਾਰੇ ਡਾਇਰੈਕਸ਼ਨਸ ਦੇ ਦਿੱਤੀਆਂ ਨੇ। ਸਾਡੀ ਚਾਈਲਡ ਵੈਲਫੇਅਰ ਕਮੇਟੀਆਂ ਇਹਨਾਂ ਏਰੀਆਜ਼ ਦਾ ਚੈਕਿੰਗ ਕਰੇਗੀ। ਚੈਕਿੰਗ ਕਰਕੇ ਜਿੱਥੇ ਵੀ ਸਾਨੂੰ ਇਸ ਤਰ੍ਹਾਂ ਦੇ ਸਸਪੀਸ਼ੀਅਸ ਕੇਸਿਸ ਪਾਏ ਜਾਂਦੇ ਨੇ ਤੇ ਚਾਈਲਡ ਪ੍ਰੋਟੈਕਸ਼ਨ ਟੀਮਸ ਨਾਲ ਹੀ ਹੈਲਥ ਟੀਮਸ ਐਂਡ ਪੁਲਿਸ ਦੇ ਟੀਮਸ ਮਿਲ ਕੇ ਇਸ ਤਰ੍ਹਾਂ ਦੇ ਕੇਸਿਸ ਆਇਡੈਂਟੀਫਾਈ ਕਰਕੇ DNA testing ਕਰਾ ਕੇ, ਜਿੱਥੇ DNA testing ਮੈਚ ਨਹੀਂ ਹੁੰਦੀ ਉੱਥੇ ਇਸ ਤਰ੍ਹਾਂ ਦੇ ਪੇਰੈਂਟਸ ਤੇ ਜਾਂ ਐਡਲਟਸ ਤੇ ਕਾਰਵਾਈ ਵੀ ਕੀਤੀ ਜਾਵੇ।
ਜਲੰਧਰ ਤੇ ਲੁਧਿਆਣਾ ਦੇ ਵਿੱਚ ਵੀ news eighteen ਦੀ ਟੀਮ ਗਰਾਊਂਡ ਜ਼ੀਰੋ ਤੇ ਪਹੁੰਚੀ, ਜਿੱਥੇ ਜਲੰਧਰ ਦੇ ਵਿੱਚ ਉਸ ਥਾਂ ਤੇ ਕੋਈ ਭਿਖਾਰੀ ਨਜ਼ਰ ਨਹੀਂ ਆਇਆ ਜਿੱਥੇ ਪਹਿਲਾਂ ਭੀਖ ਮੰਗੀ ਜਾਂਦੀ ਸੀ, ਜਦਕਿ ਲੁਧਿਆਣਾ ਦੇ ਵਿੱਚ ਭਿਖਾਰੀ ਇੱਕ ਪੁਲ ਦੇ ਹੇਠਾਂ ਵੇਖੇ ਗਏ।
ਜਲੰਧਰ ਦੇ ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ ਖੜੇ ਹਾਂ, ਜਿੱਥੇ ਰੋਜ਼ਾਨਾ ਜਿਹੜੇ ਕਿ ਕਈ ਅ, ਜਿਹੜੇ ਕਿ ਦਸ ਤੋਂ ਪੰਦਰਾਂ ਲੋਕ ਇੱਥੇ ਨੇ ਜਿਹੜੇ ਭੀਖ ਮੰਗਦੇ ਹੋਏ ਨਜ਼ਰ ਆਉਂਦੇ ਨੇ। ਸਾਡੀ ਟੀਮ ਦੇ ਕੈਮਰੇ ਦੇਖ ਕੇ ਉਹ ਇੱਥੋਂ ਦੀ ਫਿਲਹਾਲ ਚਲੇ ਗਏ ਨੇ, ਕਿਉਂਕਿ ਜਦੋਂ ਹੀ ਅਸੀਂ ਇੱਥੇ ਆਪਣਾ ਕੈਮਰਾ ਔਨ ਕੀਤਾ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੀ ਸਾਡੀਆਂ ਹੁਣ ਤਸਵੀਰਾਂ ਜਿਹੜੀਆਂ ਉਹ ਕੈਦ ਹੋ ਜਾਣਗੀਆਂ, ਤਾਂ ਉਹ ਫਟਾਫਟ ਇੱਥੋਂ ਦੀ ਜਿਹੜੇ ਕੀ ਹੈ ਦੂਸਰੇ ਚੌਂਕ ਵੱਲ ਚਲੇ ਗਏ ਨੇ। ਤਾਂ ਇੱਥੇ ਪੁਲਿਸ ਦਾ ਨਾਕਾ ਵੀ ਜਿਹੜਾ ਕਿ ਹੁਣ ਲੱਗ ਚੁੱਕਾ ਹੈ, ਤਾਂ ਪੁਲਿਸ ਦੇ ਵੀ ਡਰ ਡਰ ਕੇ ਜਿਹੜੇ ਭੀਖ ਮੰਗਣ ਵਾਲੇ ਬੱਚੇ ਹੈ ਇੱਥੋਂ ਜਾ ਚੁੱਕੇ ਨੇ।
ਲੁਧਿਆਣਾ ਦੇ ਅਸੀਂ ਅ, ਭਾਰਤ ਨਗਰ ਚੌਂਕ ਦੇ ਨਜ਼ਦੀਕ ਖੜੇ ਹਾਂ, ਜਿੱਥੇ ਅਕਸਰ ਹੀ ਅ, ਜਿਹੜੇ ਭੀਖ ਲੋਕ ਮੰਗਦੇ ਨੇ, ਤਾਂ ਇਹ ਕਿਹਾ ਜਾ ਸਕਦਾ ਉਹਨਾਂ ਦਾ ਇੱਕ ਡੇਰਾ ਹੈ, ਕਿਉਂਕਿ ਬਾਰਿਸ਼ ਦਾ ਮੌਸਮ ਹੈ ਤਾਂ ਇੱਕ ਪੁਲ ਦੇ ਹੇਠਾਂ ਸਹਾਰਾ ਲਿਆ ਜਾ ਸਕਦਾ ਹੈ। ਤਾਂ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇੱਥੇ ਜਿਹੜੇ ਬੱਚੇ ਹੈਗੇ ਨੇ ਗੋਦੀ ਚੱਕੇ ਹੋਏ ਨੇ, ਤਾਂ ਇਹਨਾਂ ਹੀ ਬੱਚਿਆਂ ਕੋਲੋਂ ਜਿਹੜੀ ਹੈ ਭੀਖ ਮੰਗਾਈ ਜਾਂਦੀ ਹੈ। ਵੱਖ-ਵੱਖ ਚੌਂਕਾਂ ਤੇ ਇਹਨਾਂ ਦੇ ਵੱਲੋਂ ਜਿਹੜੀ ਹੈ ਦਸਤਕ ਦਿੱਤੀ ਜਾਂਦੀ ਹੈ ਔਰ ਉੱਥੇ ਗੱਡੀਆਂ ਵਾਲਿਆਂ ਕੋਲੋਂ, ਆਮ ਰਾਹਗੀਰਾਂ ਦੇ ਕੋਲੋਂ ਜਿਹੜੇ ਬੱਚਿਆਂ ਦੇ ਜ਼ਰੀਏ ਸ਼ੀਸ਼ੇ ਸਾਫ਼ ਕਰਵਾਏ ਜਾਂਦੇ ਨੇ, ਭੀਖ ਮੰਗੀ ਜਾਂਦੀ ਹੈ।
ਤਾਂ ਇਹ ਤਸਵੀਰਾਂ ਵੱਖ-ਵੱਖ ਸ਼ਹਿਰਾਂ ਦੀਆਂ ਨੇ ਜਿੱਥੇ ਪ੍ਰਸ਼ਾਸਨ ਦਾ ਇਹ ਵੱਡਾ ਐਕਸ਼ਨ ਨਜ਼ਰ ਆਇਆ ਹੈ ਤੇ ਇਸ ਕਾਰਵਾਈ ਦੇ ਪਿੱਛੇ ਮਕਸਦ ਇਹ ਪਤਾ ਲਗਾਉਣਾ ਹੈ ਕਿ ਭੀਖ ਮੰਗਦੇ ਜਿਹੜੇ ਬੱਚੇ ਮਹਿਲਾਵਾਂ ਦੇ ਨਾਲ ਨਜ਼ਰ ਆਉਂਦੇ ਨੇ ਕਿ ਉਹ ਵਾਕਈ ਇਹਨਾਂ ਦੇ ਮਾਪੇ ਨੇ ਜਾਂ ਇਸ ਦੇ ਪਿੱਛੇ ਕੋਈ ਬੱਚਿਆਂ ਦੀ ਤਸਕਰੀ ਵਾਲਾ ਗਰੋਹ ਕੰਮ ਕਰ ਰਿਹਾ ਹੈ। ਆਪਰੇਸ਼ਨ ਜੀਵਨਜੋਤ ਦੋ ਦਾ ਮਕਸਦ ਇਹ ਪਤਾ ਲਗਾਉਣਾ ਹੈ ਕਿ ਜਿਹੜੇ ਬੱਚੇ ਚੌਂਕਾਂ ਤੇ ਭੀਖ ਮੰਗਦੇ ਹੋਏ ਨਜ਼ਰ ਆਉਂਦੇ ਨੇ ਉਹਨਾਂ ਦੇ ਅਸਲ ਦੇ ਵਿੱਚ ਮਾਪੇ ਕੌਣ ਨੇ, ਕਿੱਥੇ ਦੇ ਰਹਿਣ ਵਾਲੇ ਨੇ, ਕਿਤੇ ਜ਼ਬਰਦਸਤੀ ਭੀਖ ਵਾਲੇ ਕੰਮ ਦੇ ਵਿੱਚ ਤਾਂ ਨਹੀਂ ਧਕੇਲਿਆ ਜਾ ਰਿਹਾ, ਕਿਤੇ ਬੱਚਿਆਂ ਦੀ ਤਸਕਰੀ ਤਾਂ ਨਹੀਂ ਹੋ ਰਹੀ। ਤੇ ਨਾਲ ਹੀ ਇਹ ਵੀ ਮਕਸਦ ਹੈ ਕਿ ਮਾਸੂਮ ਬੱਚਿਆਂ ਨੂੰ ਇਸ ਦਲਦਲ ਦੇ ਵਿੱਚੋਂ ਬਾਹਰ ਕੱਢ ਕੇ ਸਮਾਜ ਦੇ ਹਾਣੀ ਬਣਾਇਆ ਜਾਵੇ। ਤੇ ਹੁਣ ਤੱਕ ਕਿੰਨੇ ਵੱਡੇ ਪੱਧਰ ਤੇ ਐਕਸ਼ਨ ਹੋਇਆ ਹੈ, ਸਰਕਾਰ ਨੇ ਬਕਾਇਦਾ ਅੰਕੜੇ ਵੀ ਜਾਰੀ ਕੀਤੇ ਨੇ ਤੇ ਨਾਲ ਇਹ ਵੀ ਦਾਅਵਾ ਕਰ ਦਿੱਤਾ ਹੈ ਕਿ Punjab ਨੂੰ ਭਿਖਾਰੀ ਮੁਕਤ ਬਣਾਇਆ ਜਾਵੇਗਾ। ਜਦੋਂ ਭਿਖਾਰੀਆਂ ਦੇ ਖਿਲਾਫ ਸਰਕਾਰ ਦੇ ਵੱਲੋਂ ਆਪਰੇਸ਼ਨ ਜੀਵਨਜੋਤ ਦੋ ਚਲਾਇਆ ਜਾ ਰਿਹਾ ਹੈ, ਲਗਾਤਾਰ ਬੱਚਿਆਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਤੇ ਇਸ ਨੂੰ ਲੈ ਕੇ ਤੁਹਾਡੇ ਜ਼ਿਹਨ ਦੇ ਵਿੱਚ ਵੀ ਬਹੁਤ ਸਾਰੇ ਸਵਾਲ ਹੋਣਗੇ ਕਿ ਆਖਿਰ ਇਸ ਆਪਰੇਸ਼ਨ ਦਾ ਮਕਸਦ ਕੀ ਹੈ, ਬੱਚਿਆਂ ਨੂੰ ਰੈਸਕਿਊ ਕਰਨ ਦੇ ਬਾਅਦ ਅਗਲੀ ਪ੍ਰਕਿਰਿਆ ਕੀ ਹੋਵੇਗੀ, ਕਿਹੜੇ ਬੱਚਿਆਂ ਦਾ DNA test ਕਰਵਾਇਆ ਜਾਵੇਗਾ। ਤਾਂ ਇਹਨਾਂ ਸਵਾਲਾਂ ਦੇ ਵਿਚਾਲੇ Punjab ਦੇ ਮਹਿਲਾ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਖੁਦ ਸਾਹਮਣੇ ਆਏ ਤੇ ਹਰ ਸਵਾਲ ਦਾ ਜਵਾਬ ਦਿੱਤਾ। ਤੇ ਹੁਣ ਤੱਕ ਇਸ ਆਪਰੇਸ਼ਨ ਦੇ ਵਿੱਚ ਕਿੰਨੇ ਭਿਖਾਰੀਆਂ ਨੂੰ ਰੈਸਕਿਊ ਕੀਤਾ ਗਿਆ, ਕਿੰਨੇ ਬੱਚੇ ਪਰਿਵਾਰਾਂ ਨੂੰ ਸੌਂਪੇ ਗਏ ਨੇ, ਇਸ ਬਾਰੇ ਵੀ ਮੰਤਰੀ ਨੇ ਅੰਕੜਾ ਪੇਸ਼ ਕੀਤਾ।
ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਆਪਰੇਸ਼ਨ ਜੀਵਨਜੋਤ ਦੋ ਦੇ ਦੌਰਾਨ ਦੋ ਦਿਨ ਦੇ ਵਿੱਚ ਇਕਤਾਲੀ ਬੱਚੇ ਰੈਸਕਿਊ ਕੀਤੇ ਗਏ। ਸਤੰਬਰ ਦੋ ਹਜ਼ਾਰ ਚੌਵੀ ਤੋਂ ਜੂਨ ਦੋ ਹਜ਼ਾਰ ਪੱਚੀ ਤੱਕ ਆਪਰੇਸ਼ਨ ਜੀਵਨਜੋਤ ਇੱਕ ਚਲਾਇਆ ਗਿਆ। ਇਸ ਆਪਰੇਸ਼ਨ ਦੇ ਵਿੱਚ ਤਿੰਨ ਸੌ ਸਤਾਹਠ ਬੱਚੇ ਰੈਸਕਿਊ ਕੀਤੇ ਗਏ। ਇਹਨਾਂ ਤਿੰਨ ਸੌ ਸਤਾਹਠ ਬੱਚਿਆਂ ਦੇ ਵਿੱਚੋਂ ਸਾਢੇ ਤਿੰਨ ਸੌ ਬੱਚੇ ਪਰਿਵਾਰਾਂ ਨੂੰ ਸੌਂਪ ਦਿੱਤੇ ਗਏ। ਸਤਾਰਾਂ ਬੱਚੇ ਬਾਲ ਘਰਾਂ ਦੇ ਵਿੱਚ ਭੇਜੇ ਗਏ। ਤੇਰਾਂ ਬੱਚੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਭੇਜੇ ਗਏ। ਇੱਕ ਸੌ ਤਿਰਾਸੀ ਬੱਚੇ ਭੀਖ ਤੋਂ ਹਟਾ ਕੇ ਸਕੂਲਾਂ ਦੇ ਵਿੱਚ ਭੇਜੇ ਗਏ। ਇਹਨਾਂ ਦੇ ਵਿੱਚੋਂ ਇੱਕ ਸੌ ਉਨਾਹਠ ਬੱਚੇ ਜੋ ਕਿ ਦੂਜੇ ਸੂਬਿਆਂ ਦੇ ਨਾਲ ਸੰਬੰਧਿਤ ਸਨ।
ਅਸੀਂ ਤਿੰਨ ਸੌ ਸਤਾਹਠ ਬੱਚੇ ਰੈਸਕਿਊ ਕੀਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ। ਇਹ ਟੋਟਲ ਜਿਹੜੀਆਂ ਸੱਤ ਸੌ ਤਰਵੰਜਾ ਰੇਡ ਸੀਗੀਆਂ ਸਾਡੀਆਂ, ਬਾਰ-ਬਾਰ ਜਾਂਦੇ ਸੀ ਔਰ ਭੱਜ ਜਾਂਦੇ ਸੀ ਤੇ ਕਈ ਵਾਰੀ ਨਹੀਂ ਵੀ ਪਕੜੇ ਜਾਂਦੇ ਸੀ। ਉਹਨਾਂ ਬੱਚਿਆਂ ਚੋਂ ਅਸੀਂ ਸਾਢੇ ਤਿੰਨ ਸੌ ਬੱਚਾ ਜਿਹੜਾ ਫੈਮਲੀਜ਼ ਨੂੰ ਦੇ ਦਿੱਤਾ, ਵਾਪਸ ਦੇ ਦਿੱਤਾ, ਤੇ ਸਤਾਰਾਂ ਬੱਚੇ, ਹਾਂਜੀ, ਤਿੰਨ ਸੌ ਸਤਾਹਠ ਵਿੱਚੋਂ ਸਾਢੇ ਤਿੰਨ ਸੌ ਬੱਚਾ ਅਸੀਂ ਮਾਪਿਓ ਦੇ ਸਪੁਰਦ ਕਰ ਦਿੱਤਾ ਤੇ ਸਤਾਰਾਂ ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਮਾਪਿਓ ਨਹੀਂ ਆਇਡੈਂਟੀਫਾਈ ਕਰ ਸਕੇ। ਅਸੀਂ ਉਹਨਾਂ ਨੂੰ ਬਾਲ ਘਰਾਂ ਦੇ ਵਿੱਚ, ਚਿਲਡਰਨ ਹੋਮ ਜੋ ਸਾਡੇ ਬਣੇ ਹੋਏ ਆ, ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਰੱਖਿਆ। ਇੱਥੇ ਇਹ ਗੱਲ ਵੀ ਦੱਸਣਯੋਗ ਹੈ ਕਿ ਇਹਨਾਂ ਵਿੱਚੋਂ ਡੇਢ ਸੌ ਬੱਚੇ ਸੀ ਜਿਹੜੇ ਉਹ ਦੂਜੀਆਂ ਸਟੇਟਸ ਚੋਂ ਸੀਗੇ, ਉਹਨਾਂ ਨੂੰ ਅਸੀਂ ਉਹਨਾਂ ਦੇ ਪੇਰੈਂਟਸ ਕੋਲ ਪਹੁੰਚਾਇਆ।
ਮੰਤਰੀ ਡਾਕਟਰ ਬਲਜੀਤ ਕੌਰ ਨੇ ਵੀ ਵੱਡਾ ਖੁਲਾਸਾ ਕੀਤਾ ਕਿ ਜਿਹੜੇ ਬੱਚੇ ਸਕੂਲਾਂ ਦੇ ਵਿੱਚ ਦਾਖਲ ਕਰਵਾਏ ਗਏ, ਉਹਨਾਂ ਦੇ ਵਿੱਚੋਂ ਸਤਵੰਜਾ ਬੱਚੇ ਗਾਇਬ ਹੋ ਗਏ, ਪਰ ਉਹਨਾਂ ਬੱਚਿਆਂ ਦਾ ਕੋਈ ਵੀ ਥਹੁ ਪਤਾ ਨਹੀਂ ਲੱਗਿਆ, ਜਿਸ ਦੇ ਬਾਅਦ ਸਵਾਲ ਬਰਕਰਾਰ ਹੈ ਕਿ ਕੀ ਗਾਇਬ ਹੋਏ ਬੱਚੇ ਮਾਪਿਆਂ ਕੋਲ ਗਏ ਜਾਂ ਕਿਸੇ ਤਸਕਰੀ ਕਰਨ ਵਾਲੇ ਗਰੋਹ ਦੇ ਹੱਥੇ ਚੜ੍ਹ ਗਏ। ਇਸ ਸਵਾਲ ਦਾ ਜਵਾਬ ਲੱਭਣ ਦੇ ਲਈ ਆਪਰੇਸ਼ਨ ਜੀਵਨਜੋਤ ਦੋ ਚਲਾਇਆ ਗਿਆ।
ਸਤਵੰਜਾ ਬੱਚੇ ਸਾਡੇ ਕੋਲ ਜਿਹੜੇ ਸਕੂਲਾਂ ਚੋਂ ਗਾਇਬ ਮਿਲੇ ਦੁਬਾਰਾ। ਉਹ ਬੱਚੇ ਕਿੱਥੇ ਗਏ? ਅਸੀਂ ਉਹਨਾਂ ਦੇ ਜਿੱਥੇ ਰੈਜ਼ੀਡੈਂਸੀ, ਜਿੱਥੋਂ ਲੱਭੇ ਸੀ, ਜਿੱਥੇ ਉਹਨਾਂ ਦੇ ਘਰ ਸੀ, ਉਹ ਸਾਰਾ ਕੁਝ ਫਰੋਲਿਆ, ਸਾਨੂੰ ਉਹ ਬੱਚੇ ਦੁਬਾਰਾ ਨਹੀਂ ਮਿਲੇ, ਸਤਵੰਜਾ ਬੱਚੇ। ਸੋ ਇਹ ਸਾਰਾ ਜਿਹੜਾ ਨੌਂ ਮਹੀਨੇ ਅਸੀਂ ਇਹ ਪ੍ਰੋਜੈਕਟ ਚਲਾਇਆ, ਅਸੀਂ ਇਸ ਪ੍ਰੋਜੈਕਟ ਨੂੰ ਪ੍ਰੋਜੈਕਟ ਜੀਵਨ ਜੋਤ ਨਾਮ ਦਿੱਤਾ ਸੀ ਔਰ ਫਿਰ ਵੀ ਅਸੀਂ ਬੱਚੇ ਫੜ ਕੇ ਵੀ ਦੁਬਾਰਾ ਜਿਹੜੇ ਸਤਵੰਜਾ ਗਾਇਬ ਹੋਣਾ, ਇਹ ਇੱਕ ਸਵਾਲੀਆ ਚਿੰਨ੍ਹ ਸੀ ਕਿ ਆਖਿਰ ਇਹ ਬੱਚੇ ਜਾਂਦੇ ਕਿੱਥੇ ਆ। ਅਸੀਂ ਪੇਰੈਂਟਸ ਕੋਲ ਵੀ ਪਹੁੰਚਾਤੇ, ਪਰ ਉਸ ਤੋਂ ਬਾਅਦ ਵੀ ਬੱਚੇ ਨਹੀਂ ਮਿਲ ਰਹੇ।
ਜਿਸ ਪ੍ਰਕਿਰਿਆ ਦੇ ਮੁਤਾਬਿਕ DNA test ਹੋਵੇਗਾ, ਉਸ ਦੇ ਤਹਿਤ ਭੀਖ ਮੰਗਣ ਵਾਲੇ ਬੱਚਿਆਂ ਦੀ ਪਹਿਚਾਣ ਕੀਤੀ ਜਾਵੇਗੀ। ਬੱਚਿਆਂ ਨੂੰ ਰੈਸਕਿਊ ਕਰਕੇ ਇਲਾਜ ਕਰਵਾਇਆ ਜਾਵੇਗਾ। ਇਲਾਜ ਤੋਂ ਬਾਅਦ ਬੱਚਿਆਂ ਦੇ ਘਰ ਦਾ ਪਤਾ ਲਗਾਇਆ ਜਾਵੇਗਾ। ਘਰ ਦਾ ਪਤਾ ਨਾ ਲੱਗਣ ਤੇ DNA test ਹੋਵੇਗਾ। ਡੀਸੀ, ਜ਼ਿਲ੍ਹਾ ਪ੍ਰੋਗਰਾਮ ਅਧਿਕਾਰੀ ਤੇ ਸਿਵਲ ਸਰਜਨ ਦੀ ਦੇਖਰੇਖ ਦੇ ਵਿੱਚ ਇਹ ਟੈਸਟ ਹੋਵੇਗਾ। ਇਸ ਬਾਰੇ ਮੰਤਰੀ ਡਾਕਟਰ ਬਲਜੀਤ ਕੌਰ ਨੇ ਵੀ ਵਿਸਥਾਰ ਦੇ ਨਾਲ ਦੱਸਿਆ।
ਅਸੀਂ ਇਹਨਾਂ ਨੂੰ ਲੈ ਕੇ ਜਾਂਦੇ ਆ ਜਿਹੜੀਆਂ ਚਾਈਲਡ ਵੈਲਫੇਅਰ ਕਮੇਟੀਆਂ ਬਣੀਆਂ ਹੁੰਦੀਆਂ ਸਾਡੇ ਜ਼ਿਲ੍ਹੇ ਜ਼ਿਲ੍ਹਾਵਾਰ। ਸੋ ਉਹ ਅੱਗੋਂ ਡਿਸਾਈਡ ਕਰਦੇ ਆ ਕਿ ਵਾਕਈ ਇਹ ਬੱਚੇ ਜਿਹੜੇ ਆਪਣੇ ਪੇਰੈਂਟਸ ਨਾਲ ਹੀ ਭੀਖ ਮੰਗ ਰਹੇ ਆ ਜਾਂ ਕੋਈ ਸਸਪੀਸ਼ੀਅਸ ਕੇਸ ਸਾਨੂੰ ਲੱਗਦਾ ਹੈ ਵੀ ਇਹ ਬੱਚੇ ਉਹਨਾਂ ਦੇ ਨਹੀਂ ਹੈ। ਸੋ ਸਾਰੀ ਇਨਵੈਸਟੀਗੇਸ਼ਨ ਉੱਥੇ ਹੁੰਦੀ ਹੈ। ਅਗਰ ਕੋਈ ਸ਼ੱਕੀ ਪਾਇਆ ਜਾਂਦਾ ਹੈ ਤਾਂ ਫਿਰ ਅਸੀਂ ਹੈਲਥ ਡਿਪਾਰਟਮੈਂਟ ਨੂੰ ਨਾਲ ਲੈ ਕੇ, ਪੁਲਿਸ ਡਿਪਾਰਟਮੈਂਟ ਨੂੰ ਨਾਲ ਲੈ ਕੇ ਉਹਦਾ DNA test ਕਰਾਵਾਂਗੇ ਔਰ ਡੀਸੀ ਇਹਦੇ ਹੁਕਮ ਜਾਰੀ ਕਰੇਗਾ DNA test ਦੇ। DNA test ਦੀ ਰਿਪੋਰਟ ਹੈ ਜਿਹੜੀ ਆਉਣ ਲਈ ਹੋ ਸਕਦਾ ਹੈ ਪੰਦਰਾਂ ਤੋਂ ਵੀਹ ਦਿਨ ਲੱਗ ਜਾਣ, ਪਰ ਉਨੀ ਦੇਰ ਤੱਕ ਉਹ ਬੱਚੇ ਜਿਹੜੇ ਆ ਸਾਡੀ ਕਸਟਡੀ 'ਚ ਬਾਲ ਘਰਾਂ 'ਚ ਰਹਿਣਗੇ ਤੇ ਉਸ ਤੋਂ ਬਾਅਦ ਜੇਕਰ ਡੀਐਨਏ ਰਿਪੋਰਟ ਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੇ ਅਡਲਟ ਸੀ ਉਹਨਾਂ ਦੇ ਨਾਲ ਉਹ ਬੱਚਿਆਂ ਦੇ ਪੇਰੈਂਟਸ ਨਹੀਂ ਸੀ, ਤਾਂ ਉਹਨਾਂ ਦੇ ਲਈ ਬਹੁਤ ਸਖਤ ਸਜ਼ਾਵਾਂ ਨਿਰਧਾਰਤ ਹੋਣਗੀਆਂ।
ਕੈਬਨਿਟ ਮੰਤਰੀ ਨੇ ਇਹ ਦਾਅਵਾ ਕੀਤਾ ਕਿ Punjab ਅਜਿਹਾ ਪਹਿਲਾ ਸੂਬਾ ਬਣੇਗਾ ਜੋ ਭਿਖਾਰੀ ਮੁਕਤ ਹੋਵੇਗਾ। ਉੱਥੇ ਉਹਨਾਂ ਇਹ ਵੀ ਸਪਸ਼ਟ ਕੀਤਾ ਕਿ ਸਾਰਿਆਂ ਦਾ ਜ਼ਬਰਦਸਤੀ DNA test ਨਹੀਂ ਹੋਵੇਗਾ, ਸ਼ੱਕ ਪੈਣ ਤੇ ਹੀ DNA test ਕਰਵਾਇਆ ਜਾਵੇਗਾ।
बेगरी को रोकना एक्ट है, बेगरी पनिशेबल है, तो बेगरी पूरे इंडिया में ही पनिशेबल है, लेकिन Punjab एक पहला स्टेट है जिसने एक बड़ा कदम उठाया है और Punjab ही पहला स्टेट बनेगा जो इसको बेगरी फ्री करेगा। सो हम इसे कोई जबरदस्ती नहीं करेंगे, बच्चों को बिल्कुल सुरक्षित तरीके से हम कमेटी के पास बाल घरों में लेके जाएंगे। अगर कोई शक होता है फिर ही उसका डीएनए होगा, सभी का डीएनए जबरदस्ती नहीं होगा।
ਭਿਖਾਰੀਆਂ ਦੇ ਖਿਲਾਫ ਕੀਤੇ ਜਾ ਰਹੇ ਐਕਸ਼ਨ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਬਿਆਨ ਆਇਆ। ਉਹਨਾਂ ਕਿਹਾ ਕਿ ਪੂਰੇ Punjab 'ਚ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਬੱਚਿਆਂ ਤੇ ਮਾਪਿਆਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ।
ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ ਤਾਂ ਕਿ ਤਰਸ ਆਵੇ ਲੋਕਾਂ ਨੂੰ। ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ, ਆਂਗਣਵਾੜੀ 'ਚ ਵੀ ਲੈ ਕੇ ਗਏ ਤੇ ਉਹਨੂੰ ਸਕੂਲਾਂ 'ਚ ਵੀ ਭੇਜਿਆ।
ਸਰ, ਇਹ ਪੂਰੇ Punjab 'ਚ ਮੁਹਿੰਮ ਚਲਾਈ ਜਾ ਰਹੀ ਹੈ?
ਪੂਰੇ Punjab 'ਚ ਚੱਲ ਰਹੀ ਹੈ।
ਜੇਕਰ DNA test ਕਰਾਉਣ ਦੀ ਕਾਨੂੰਨੀ ਪ੍ਰਕਿਰਿਆ ਦੀ ਗੱਲ ਕੀਤੀ ਜਾਵੇ ਤਾਂ ਸਹਿਮਤੀ ਤੋਂ ਬਿਨਾਂ DNA test ਨਹੀਂ ਹੋ ਸਕਦਾ। ਜੇ ਬੱਚਾ ਨਾਬਾਲਗ ਹੈ ਤਾਂ ਮਾਤਾ-ਪਿਤਾ ਦੀ ਸਹਿਮਤੀ ਜ਼ਰੂਰੀ ਹੁੰਦੀ ਹੈ। ਲਾਸ਼ਾਂ ਦੇ ਮਾਮਲੇ ਦੇ ਵਿੱਚ ਵਾਰਸਾਂ ਜਾਂ ਰਿਸ਼ਤੇਦਾਰ ਦੀ ਸਹਿਮਤੀ ਹੋਣੀ ਜ਼ਰੂਰੀ ਹੁੰਦੀ ਹੈ। ਕੋਰਟ ਦੇ ਆਦੇਸ਼ਾਂ ਤੇ ਵੀ ਟੈਸਟ ਹੋ ਸਕਦਾ ਹੈ।
ਭਿਖਾਰੀਆਂ ਵਾਲਾ ਨੈਕਸਸ ਪੂਰੇ ਦੇਸ਼ ਦੇ ਵਿੱਚ ਕਿੰਨੀ ਵੱਡੀ ਸਮੱਸਿਆ, ਅੰਕੜੇ ਹੈਰਾਨ ਕਰਨ ਵਾਲੇ ਨੇ। ਜੇ ਆਧਾਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੋਈ ਜਨਗਣਨਾ ਨੂੰ ਬਣਾਇਆ ਜਾਵੇ ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੀ ਅੰਕੜੇ ਹੈਰਾਨ ਕਰਨ ਵਾਲੇ ਨੇ ਤਾਂ ਹੁਣ ਹਾਲਾਤ ਕਿਹੋ ਜਿਹੇ ਹੋਣਗੇ। ਤੇ ਨਾਲ ਹੀ ਇਹ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਕਿਹੜੇ ਸੂਬੇ ਦੇ ਵਿੱਚ ਇਹ ਸਮੱਸਿਆ ਸਭ ਤੋਂ ਗੰਭੀਰ ਹੈ, ਤੇ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜੇ ਇਸ ਤਰੀਕੇ ਦੇ ਨਾਲ ਭਿਖਾਰੀਆਂ ਤੇ ਐਕਸ਼ਨ ਕੀਤਾ ਜਾ ਰਿਹਾ ਹੈ ਤਾਂ ਇਸ ਦੇ ਨਾਲ ਕੀ ਮਨੁੱਖੀ ਅਧਿਕਾਰਾਂ ਦੀ ਕੋਈ ਉਲੰਘਣਾ ਤਾਂ ਨਹੀਂ ਹੋ ਰਹੀ।
ਕਮੇਟੀ, ਬਾਲ ਭਲਾਈ ਕਮੇਟੀ ਵਿੱਚ ਅਸੀਂ ਲੈ ਕੇ ਜਾਵਾਂਗੇ।
ਤੇ ਉਸ ਤੋਂ ਬਾਅਦ ਕੀ ਹੋਏਗਾ ਜੀ?
ਭਿਖਾਰੀਆਂ ਦੀ ਸਮੱਸਿਆ ਸਿਰਫ Punjab ਤੱਕ ਹੀ ਸੀਮਤ ਨਹੀਂ ਹੈ, ਪੂਰੇ ਦੇਸ਼ ਦੇ ਵਿੱਚ ਹੀ ਇੱਕ ਵੱਡੀ ਸਮੱਸਿਆ ਹੈ। ਕਈ ਸੂਬਿਆਂ ਦੇ ਅੰਕੜੇ ਤਾਂ Punjab ਨਾਲੋਂ ਵੀ ਕਿਤੇ ਜ਼ਿਆਦਾ ਨੇ। ਤੁਹਾਨੂੰ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੋਈ ਜਨਗਣਨਾ ਦੇ ਅੰਕੜਿਆਂ ਤੋਂ ਵਾਕਿਫ ਕਰਵਾਉਂਦੇ ਹਾਂ। ਉਸ ਤੋਂ ਭਿਖਾਰੀਆਂ ਵਾਲੀ ਸਮੱਸਿਆ ਕਿੰਨੀ ਵੱਡੀ ਹੈ ਇਹ ਆਸਾਨੀ ਨਾਲ ਸਮਝਿਆ ਜਾ ਸਕਦਾ ਹੈ। ਦੋ ਹਜ਼ਾਰ ਗਿਆਰਾਂ ਦੇ ਅੰਕੜਿਆਂ ਦੇ ਮੁਤਾਬਿਕ ਦੇਸ਼ ਦੇ ਵਿੱਚ ਕੁੱਲ ਭਿਖਾਰੀ ਚਾਰ ਲੱਖ ਤੇਰਾਂ ਹਜ਼ਾਰ ਛੇ ਸੌ ਸੱਤਰ ਨੇ, ਜਿਨ੍ਹਾਂ ਦੇ ਵਿੱਚ ਪੁਰਸ਼ ਭਿਖਾਰੀਆਂ ਦੀ ਗਿਣਤੀ ਦੋ ਲੱਖ ਇੱਕੀ ਹਜ਼ਾਰ ਤੇ ਇੱਕ ਲੱਖ ਬਾਨਵੇਂ ਹਜ਼ਾਰ ਮਹਿਲਾਵਾਂ ਸ਼ਾਮਲ ਨੇ। ਇਕਾਹਠ ਹਜ਼ਾਰ ਤੋਂ ਜ਼ਿਆਦਾ ਭਿਖਾਰੀਆਂ ਦੀ ਉਮਰ ਉੱਨੀ ਸਾਲ ਤੋਂ ਘੱਟ ਹੈ। ਇੱਕ ਲੱਖ ਤਰਤਾਲੀ ਹਜ਼ਾਰ ਤੋਂ ਜ਼ਿਆਦਾ ਭਿਖਾਰੀਆਂ ਦੀ ਉਮਰ ਸੱਠ ਸਾਲ ਤੋਂ ਵੱਧ ਹੈ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਮੁਤਾਬਿਕ Punjab ਦੇ ਵਿੱਚ ਕੁੱਲ ਸੱਤ ਹਜ਼ਾਰ ਨੌ ਸੌ ਉਨਤਾਲੀ ਭਿਖਾਰੀਆਂ ਦਾ ਅੰਕੜਾ ਸਾਹਮਣੇ ਆਇਆ ਹੈ, ਜਿਨ੍ਹਾਂ ਦੇ ਵਿੱਚ ਪੰਜ ਹਜ਼ਾਰ ਇੱਕ ਸੌ ਸਤਾਨਵੇਂ ਪੁਰਸ਼ ਤੇ ਦੋ ਹਜ਼ਾਰ ਸੱਤ ਸੌ ਬਿਆਲੀ ਮਹਿਲਾਵਾਂ ਸ਼ਾਮਲ ਨੇ। ਭਿਖਾਰੀਆਂ ਦੀ ਗਿਣਤੀ 'ਚ ਸਭ ਤੋਂ ਜ਼ਿਆਦਾ ਗ੍ਰਾਫ ਵੈਸਟ ਬੰਗਾਲ ਦਾ ਹੈ, ਜਿੱਥੇ ਇਕਿਆਸੀ ਹਜ਼ਾਰ ਦੋ ਸੌ ਚੁਤਾਲੀ ਭਿਖਾਰੀ ਨੇ। ਉੱਤਰ ਪ੍ਰਦੇਸ਼ ਦੂਜੇ ਨੰਬਰ ਤੇ ਹੈ, ਜਿੱਥੇ ਭਿਖਾਰੀਆਂ ਦੀ ਗਿਣਤੀ ਪੈਂਹਠ ਹਜ਼ਾਰ ਅੱਠ ਸੌ ਪੈਂਤੀ ਹੈ। ਆਂਧਰਾ ਪ੍ਰਦੇਸ਼ ਦੇ ਵਿੱਚ ਤੀਹ ਹਜ਼ਾਰ ਦੋ ਸੌ ਅਠਾਰਾਂ, ਬਿਹਾਰ 'ਚ ਉਨੱਤੀ ਹਜ਼ਾਰ ਸੱਤ ਸੌ ਤੇਈ, ਜਦਕਿ ਮੱਧ ਪ੍ਰਦੇਸ਼ ਦੇ ਵਿੱਚ ਭਿਖਾਰੀਆਂ ਦੀ ਗਿਣਤੀ ਅਠਾਈ ਹਜ਼ਾਰ ਛੇ ਸੌ ਪਚਾਨਵੇਂ ਹੈ। ਇੱਥੇ ਵੀ ਜ਼ਿਕਰਯੋਗ ਹੈ ਕਿ ਦੇਸ਼ ਦੇ ਵਿੱਚ ਜਨਗਣਨਾ ਹੋਏ ਨੂੰ ਕਰੀਬ ਚੌਦਾਂ ਸਾਲ ਹੋ ਚੁੱਕੇ ਨੇ ਤੇ ਅੰਕੜਾ ਤਾਂ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦਾ ਹੈ, ਤੇ ਇਸ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਦੇਸ਼ ਦੇ ਵਿੱਚ ਅੱਜ ਭਿਖਾਰੀਆਂ ਦੀ ਗਿਣਤੀ ਕਿੰਨੀ ਜ਼ਿਆਦਾ ਹੋਵੇਗੀ। ਹੁਣ ਕਾਨੂੰਨੀ ਮਾਹਿਰਾਂ ਤੋਂ ਵੀ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਸਰਕਾਰ ਦੇ ਇਸ ਆਪਰੇਸ਼ਨ ਨੂੰ ਕਿਸ ਲਿਹਾਜ਼ ਦੇ ਨਾਲ ਵੇਖਦੇ ਨੇ। Punjab ਦੇ ਵਿੱਚ ਭਿਖਾਰੀਆਂ ਦਾ DNA test ਕਰਵਾਉਣਾ ਕੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ? ਇਸ ਬਾਰੇ ਜਾਣਨ ਦੇ ਲਈ news18 ਦੇ ਵੱਲੋਂ ਹਿਊਮਨ ਰਾਈਟਸ ਦੇ ਵਕੀਲ ਆਰ ਐਸ ਬੈਂਸ ਦੇ ਨਾਲ ਗੱਲ ਕੀਤੀ ਗਈ, ਜਿਨ੍ਹਾਂ ਨੇ ਸਾਫ਼ ਕੀਤਾ ਹੈ ਕਿ ਅਜਿਹਾ ਕਰਨਾ ਮਨੁੱਖੀ ਅਧਿਕਾਰਾਂ ਦੀ ਕੋਈ ਵੀ ਉਲੰਘਣਾ ਨਹੀਂ ਹੈ।
ਜਿਹੜਾ ਆਰਗਨ ਟ੍ਰੇਡ ਹੋ ਗਿਆ, ਉਹ ਵੀ ਬੜਾ ਡੇਂਜਰਸ ਐਸਪੈਕਟ ਹੋ ਗਿਆ। ਤੋ ਪ੍ਰੋਸਟੀਟਿਊਸ਼ਨ ਤਾਂ ਪਹਿਲਾਂ ਸੀ, ਫਿਰ ਜਿਹੜੇ ਮੈਂਟਲੀ ਰਿਟਾਰਡਡ ਹੈ ਉਹਨਾਂ ਨੂੰ ਫੋਰਸ ਲੇਬਰ ਕਰਵਾਉਣਾ, ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਸਭ ਤੋਂ ਕਰੂਅਲ ਚੀਜ਼ ਹੈ ਜੇ ਕਿਸੇ ਛੋਟੇ ਬੱਚੇ ਨੂੰ, ਜਿਹਨੂੰ ਤਾਂ ਉਹਨੂੰ ਤਾਂ ਪਤਾ ਹੀ ਨਹੀਂ ਆਪਣੇ ਪੇਰੈਂਟਸ ਕੌਣ ਹੈ। ਸੋ ਇਸ ਕਰਕੇ ਜੇ Punjab police ਜਾਂ Punjab ਗਵਰਨਮੈਂਟ ਨੇ ਇਨੀਸ਼ੀਏਟਿਵ ਲਿਆ ਤੇ ਮੈਨੂੰ ਲੱਗਦਾ ਬਹੁਤ ਡਿਜ਼ਾਇਰੇਬਲ ਹੈ, ਲੋੜ ਵੀ ਸੀ।
ਕਿਉਂਕਿ ਤੁਸੀਂ ਚੰਡੀਗੜ੍ਹ ਵੀ ਦੇਖਦੇ ਹੋ, ਸੋਸ਼ਲ ਵੈਲਫੇਅਰ ਡਿਪਾਰਟਮੈਂਟ ਕੁਝ ਐਕਸ਼ਨ ਕੀਤਾ, ਬਟ ਉਹਨਾਂ ਨੂੰ ਕਦੀ ਇਹ ਪਤਾ ਨਹੀਂ ਸੀ ਲੱਗਦਾ। ਕਈ ਵਾਰੀ ਲੋਕ ਕਨਫੈਸ ਕਰ ਜਾਂਦੇ ਤਾਂ ਉਹਨਾਂ ਨੂੰ ਰੈਸਕਿਊ ਕਰ ਲੈਂਦੇ, ਪਰ ਜੇ ਮਾਂ ਕਹੇ ਕਿ ਮੇਰਾ ਬੱਚਾ ਹੈ, ਤਾਂ ਉਸ ਵੇਲੇ ਡਿਪਾਰਟਮੈਂਟ ਅਫੀਸ਼ੀਅਲ ਕੋਲ ਕੋਈ ਤਰੀਕਾ ਨਹੀਂ ਹੁੰਦਾ। ਤੇ ਇੱਕੋ ਹੀ ਤਰੀਕਾ ਹੁਣ ਡੀਐਨਏ ਅਵੇਲੇਬਲ ਹੈ, ਤੇ ਜੇ ਅਵੇਲੇਬਲ ਹੈ ਟੈਕਨੀਕ ਕ੍ਰਾਈਮ ਡਿਟੈਕਸ਼ਨ ਦਾ, ਪੋਸੀਬਲੀ ਜੇ ਤੁਸੀਂ ਇਹ ਤਾਂ ਜਾਣ ਲਓਗੇ ਕਿ ਇਹਨਾਂ ਦਾ ਬੱਚਾ ਨਹੀਂ ਹੈ, ਪਰ ਬੱਚਾ ਕਿਹਦਾ ਹੈ, ਇਸ ਕਰਕੇ ਤੁਸੀਂ ਪਬਲਿਸ਼ ਕਰ ਸਕਦੇ ਹੋ, ਫੋਟੋ ਦੱਸ ਸਕਦੇ ਹੋ, ਲੋਕ ਮੈਚ ਕਰ ਸਕਦੇ ਹੋ ਡੀਐਨਏ।
ਉੱਥੇ ਸੀਨੀਅਰ ਵਕੀਲ ਪ੍ਰਦੀਪ ਵਿਰਕ ਨੇ ਵੀ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਕਾਰਵਾਈ ਦਾ ਸਵਾਗਤ ਕੀਤਾ ਹੈ।
ਜਿਹੜੇ ਵੀ ਕਿਸੇ ਬੈਗਰ ਦੇ ਨਾਲ ਬੱਚੇ ਹੋਣਗੇ, ਉਹਨਾਂ ਦਾ ਡੀਐਨਏ ਕਰਾ ਕੇ ਉਹ ਬੈਗਰ ਜਿਹੜਾ ਪ੍ਰੈਕਟੀਕਲੀ ਉਹਨਾਂ ਦਾ ਆਪਦੇ ਆਪ ਨੂੰ ਪੇਰੈਂਟ ਸ਼ੋ ਕਰ ਰਿਹਾ ਹੋਊਗਾ, ਉਹਦੇ ਨਾਲ ਮੈਚ ਕੀਤਾ ਜਾਊਗਾ ਡੀਐਨਏ। ਉਹਦੇ ਨਾਲ ਇਹ ਹੋਊਗਾ ਕਿ ਪਤਾ ਲੱਗ ਜਾਊਗਾ ਕਿ ਉਹ ਐਕਚੁਅਲੀ ਉਸ ਬੈਗਰ ਦਾ ਬੱਚਾ ਹੈ ਜਾਂ ਕਿਸੇ ਹੋਰ ਦਾ। ਜੇ ਡੀਐਨਏ ਮਿਸਮੈਚ ਆ ਗਿਆ, ਸੋ ਇਹਦਾ ਮਤਲਬ ਹੈ child trafficking ਦੇ ਵਿੱਚ ਉਹ ਬੈਗਰ ਇਨਵੋਲਵਡ ਹੈ। ਕਿਉਂਕਿ begging ਐਜ਼ ਸੱਚ, ਜੇ ਦੇਖੋ, begging ਵਾਜ਼ ਸਮਥਿੰਗ ਜਿਹੜੀ ਚੀਜ਼ ਐਕਸੈਪਟੇਬਲ ਸੀ ਸੁਸਾਇਟੀ ਨੂੰ ਕਿ ਇੱਕ ਬੰਦਾ ਜੇ ਭੁੱਖਾ ਮਰ ਰਿਹਾ ਤੇ ਉਹਨੇ ਭੀਖ ਮੰਗ ਲਈ। ਬਟ ਅੱਜ ਦੀ ਤਰੀਕ 'ਚ ਇੱਕ ਸੋਰਸ ਆਫ ਇਨਕਮ ਬਣਾ ਲਿਆ ਕਿ ਕੰਮ ਨਾ ਕਰੋ ਔਰ begging ਕਰਕੇ ਜ਼ਿਆਦਾ ਪੈਸੇ ਕਮਾ ਲਓ। ਉਹਦੇ ਵਿੱਚ ਬੱਚਿਆਂ ਨੂੰ ਵੀ ਪੁਸ਼ ਕੀਤਾ ਜਾ ਰਿਹਾ। ਸੋ child trafficking ਜਿਹੜੀ ਚੀਜ਼ ਹੋ ਰਹੀ ਹੈ, ਉਸ ਚੀਜ਼ ਨੂੰ ਕਰਟੇਲ ਕਰਨ ਲਈ ਇੱਕ welcome step ਹੈ, because ਜੇ ਡੀਐਨਏ ਕੰਪੇਅਰ ਕੀਤੇ ਜਾਣਗੇ ਤੇ ਐਟਲੀਸਟ ਮਿਸਮੈਚ ਦੇ ਨਾਲ ਇਹ ਪਤਾ ਲੱਗ ਜਾਊਗਾ ਕਿ ਕਿਹੜੇ-ਕਿਹੜੇ ਬੈਗਰਸ ਨੇ ਜਿਹੜੇ ਉਹਦੇ ਵਿੱਚ ਇਨਵੋਲਵਡ ਨੇ, ਔਰ ਉੱਥੋਂ ਇਨਵੈਸਟੀਗੇਸ਼ਨ ਹੁੰਦੀ ਹੁੰਦੀ ਨਾ ਸਿਰਫ ਬੱਚੇ ਟਰੇਸ ਹੋ ਜਾਣਗੇ, child trafficking ਦਾ ਬਹੁਤ ਵੱਡਾ ਰੈਕੇਟ ਐਕਸਪੋਜ਼ ਹੋ ਸਕਦਾ ਹੈ।
ਬੱਚਿਆਂ ਦਾ ਗਾਇਬ ਹੋਣਾ, ਬੱਚਿਆਂ ਦੀ ਤਸਕਰੀ ਕਰਨਾ ਇਹ ਸਿਰਫ Punjab ਦੀ ਸਮੱਸਿਆ ਨਹੀਂ ਹੈ, ਪੂਰੇ ਦੇਸ਼ ਦੇ ਅੰਕੜੇ ਵੀ ਹੈਰਾਨ ਕਰਨ ਵਾਲੇ ਨੇ। ਇੱਕ ਰਿਪੋਰਟ ਦੇ ਮੁਤਾਬਿਕ ਦੇਸ਼ ਦੇ ਵਿੱਚ ਹਰ ਸਾਲ ਕਰੀਬ ਛਿਆਨਵੇਂ ਹਜ਼ਾਰ ਬੱਚੇ ਲਾਪਤਾ ਹੁੰਦੇ ਨੇ।
ਹੋਰ ਦਾ ਹੈ। ਤਾਂ
ਇਸੇ ਕਰਕੇ Punjab ਦੇ ਵਿੱਚ ਵੀ ਅਜਿਹੇ ਐਕਸ਼ਨ ਦੀ ਜ਼ਰੂਰਤ ਪਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਵੀ ਹੋ ਸਕਦੇ ਨੇ। ਹੁਣ ਇਹ ਵੇਖਣਾ ਹੋਵੇਗਾ ਕਿ ਜਿਸ ਮਕਸਦ ਦੇ ਨਾਲ ਇਸ ਆਪਰੇਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ, ਉਸ ਵਿੱਚ ਕਿੰਨੀ ਕੁ ਸਫਲਤਾ ਹਾਸਲ ਹੁੰਦੀ ਹੈ। ਜਿਹੜੇ ਸਤਵੰਜਾ ਬੱਚੇ ਗਾਇਬ ਹੋ ਗਏ, ਉਹਨਾਂ ਦਾ ਕੀ ਸੁਰਾਗ ਮਿਲਦਾ ਹੈ? ਕਿੰਨੇ ਕੁ ਬੱਚਿਆਂ ਦਾ ਡੀਐਨਏ ਕਰਵਾਉਣ ਦੀ ਨੌਬਤ ਆਉਂਦੀ ਹੈ? ਕੀ ਬੱਚਿਆਂ ਦੀ ਤਸਕਰੀ ਵਾਲਾ ਕੋਈ ਐਂਗਲ ਨਜ਼ਰ ਆਉਂਦਾ ਹੈ? ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਵੇਗਾ। ਸੋ।